ਹਾਂ ਜਾਂ ਨਾ, ਐਂਡ ਵਾਲਾ ਕੰਮ ਇੱਕੋ ਹੀ ਨਵੀੜੀ ਜਾਇਜ਼ ਭਾਈਆਂ ਵਾਲੀ ਗੱਲ, ਕੱਚੀ ਬਿੱਲੀ ਗੱਲ ਨਹੀਂ ਕਰਦਾ।
ਉਹੀ ਪ- ਪੱਪੂ ਲਾਈ ਜਾਂਦਾ।
ਕੋਈ ਮਰਜ਼ੀ ਦਾ ਇਹਦਾ, ਸਾਡੇ ਵਾਲੀ ਗੱਲ ਐ ਕਿ ਵੀ ਐ ਫੜ ਕੇ ਲੈ ਜਾਣਾ।
ਦੱਸ ਪਤਾ ਉਂਗਲਾਂ ਦਾ ਆਹ ਦਰਦ ਹੋਊਗਾ ਇਹਦਾ ਦੱਬ ਨਾ।
ਛੱਡ ਦੇ।
ਇਹ ਕਿੱਥੇ ਛੱਡਿਆ ਜਾਂਦਾ ਤੇਰੇ ਸਿੱਖੂ ਬੰਦਾ ਕਿਹੜਾ ਮਿੰਟ ਦੇ ਕੱਕ ਅੰਕਲ ਲਾਈ ਜਾਂਦੇ।
ਕਿੰਨੇ ਬੋਲ ਫਿਰ। ਕਿੰਨੇ ਦੀ ਫਿਰ, ਕਿੰਨੇ ਦੀ? ਹਾਂ ਯਾਰ।
ਤੂੰ ਤੈਨੂੰ ਤੇ ਰਾਹ ਤੈਨੂੰ ਤਾਂ ਆਈ ਬਲੀ ਵੱਡੀ ਮਬਾਰੀ ਤੇਰੇ ਤੋਂ
ਬੋਲ ਨਹੀਂ, ਸਫਾਈ ਰੱਖੋ, ਵੀਡੀਓ ਬਣੀ ਜਾਂਦੀ ਆ ਹਿਸਾਬ।
ਮਨਵਾਚੀ ਜਾਣ ਦੇ।
ਹਾਂ, ਬੋਲਣਾ ਵੇਚਣ ਵਾਲੀ ਗੱਲ ਦੱਸ।
ਗਾਂ ਸਵਾ ਲੱਖ ਦੀ ਹੈ।
ਡੇਢ ਲੱਖ ਦੀ ਤੇਰੀ ਤਾਂ ਦੋ ਲੱਖ ਦੀ ਅਸੀਂ ਆਪਦੀ ਤੱਕ ਨਹੀਂ ਦੇਖਣੀ ਵੀ ਸਾਨੂੰ ਕਿੰਨੀ ਚੱਲਦੀ ਹੈ।
ਮੈਂ ਉਹ ਚਲੇ ਜੈ ਜੀ ਜੈ ਗਾਂ ਬਲੀ ਚੰਗੀ ਹੈ।
ਉਹ ਜਾਇਜ਼ ਭਾਈ ਵਾਲੀ ਗੱਲ ਕਰਕੇ ਬੋਲ, ਐਂਡ ਕਰਕੇ ਕਹਿ ਵੀ ਇੰਨੇ ਦੀ ਹੋ ਯਾਰ, ਹਾਂ ਜਾਂ ਨਾ।
ਪਰ ਤੇਰਾ ਪਤਾ ਲੱਗ
ਮੈਂ ਤਾਂ ਨਹੀਂ ਲੈ ਜਾਣਾ ਫਿਰ।
ਬਾਬਾ ਫਿਰ ਕੱਚੇ ਕੱਚੇ ਗਾਂ ਦਾ ਗੱਡੀ ਗਾਂ ਦਾ ਗੱਡੀ ਚੰਗੀ ਹੈ।
ਆ ਕੱਚੇ ਪੀਲੇ ਕਹਿੰਦਾ ਨਹੀਂ ਨਹੀਂ ਗਲਤ ਨਹੀਂ ਗਿਆ, ਖਰਚਾ ਹੀ ਪੈਣਾ ਪੰਜ ਚਾਰ ਹਜ਼ਾਰ। ਕਿੰਨੇ ਫੜ ਕੇ ਪਾ? ਨਹੀਂ ਯਾਰ, ਦੂਰ ਹੈ, ਮੈਨੂੰ ਐਂ ਕਿਹਾ ਤਾਂ ਮੈਂ ਫੜ ਕੇ ਲਿਆ, ਗਲਤ ਨਹੀਂ ਗਿਆ।
ਤੂੰ ਦੂਸਰਾ ਕੋਈ ਪਕੜ
ਹਾਂ, ਉਹ ਦੇ- ਦੇਖ ਜਿਵੇਂ ਕਿਆ ਕਰ ਦੇਣਾ, ਕੱਚੀ ਨਹੀਂ ਕੱਚੀ।
ਨਹੀਂ ਹੁੰਦਾ ਕੰਮ।
ਉਹ ਕਿੰਨੇ ਦੀ ਕਰਦੀ ਯਾਰ ਗੱਲ ਵੇਚਣ ਵਾਲੀ, ਵੇਚਣ ਵੇਚ- ਸਾਮੀ ਸਾਮੀ ਗੱਲ ਕਰਦੇ ਬਸ।
ਤੇ ਉਹ ਮੁੱਲ ਲਾ ਕੇ ਮੈਨੂੰ ਫੇਰ ਹੀ ਬਈ ਯਾਰ। ਤੂੰ ਮੈਨੂੰ ਮੁੱਲ ਦਾ ਲੈ ਫਿਰ, ਮੁੱਲ ਦਾ ਲਾ ਮੈਨੂੰ, ਤੂੰ ਮੁੱਲ ਦਾ ਲਾ।
ਕਿੰਨੇ ਦੀ ਫਿਰ? ਹਾਂ ਯਾਰ, ਹਾਂ ਯਾਰ, ਹਾਂ ਯਾਰ ਨਾ। ਤੇਰੀ ਤੇਰੀ ਗੱਲ ਉਹ ਤਾਂ ਕਹਿੰਦਾ ਐ ਤੇ ਐ ਲੈ ਲੈ। ਮੈਂ ਕਿਹਾ ਨਹੀਂ ਯਾਰ, ਮੈਂ ਐ ਤਾਂ ਕਹਿੰਦਾ ਉਹ ਕਿੰਨੇ ਦੀ ਯਾਰ, ਕਿੰਨੇ ਐ ਕਹਿ ਵੀ ਰਸ ਐ ਕਹਿ ਵੀ ਰੱਸਾ ਫੜ ਕੇ ਲੈ ਜਾਈਏ।
ਕਿਉਂਕਿ ਮੈਨੂੰ ਬਾਈ ਬਾਈ ਮੈਨੂੰ ਮੁੱਲ ਲਾਇਆ ਪਤਾ ਬਾਈ ਮੁੱਲ ਦਾ ਲਾ ਬਾਈ ਮੈਨੂੰ ਯਾਰ। ਤੂੰ ਮੁੱਲ ਦਾ ਲਾ।
ਜਿੰਨਾ ਜਿਹਾ ਤੁਹਾਨੂੰ ਉਹਨੇ ਦਾ ਮੁੱਲ ਲਾ ਤਾਂ ਹੁਣ ਜਿਹਦੇ ਕੋਲੇ ਹੋਊ ਕਿਵੇਂ ਹੋਊ ਕਿੰਨੇ ਦਾ?
ਫੇਰ ਹੀ ਗਿਆ, ਫੇਰ ਕੰਮ ਨਹੀਂ ਹੁੰਦਾ ਬਾਈ। ਹਾਂ ਜਾਂ ਨਹੀਂ?
ਹਾਂ ਜਾਂ ਨਾ ਫੜ ਕੇ ਕਹਿ।
ਆਏ ਤੇ ਹਾਂ ਜਾਂ ਨਹੀਂ ਬਾਈ।
ਇਹਨਾਂ ਦਾ ਕੰਮ ਨਹੀਂ ਨਾ, ਦੂਰ ਵਾਲੀ ਗੱਲ ਨਹੀਂ, ਨਿਬੇੜਨ ਵਾਲੀ ਗੱਲ ਕਰ ਯਾਰ।
ਬਾਨਵੇਂ ਨਾਲ ਹੀ ਗੱਲ ਹੀ ਹੈ।
ਜੈ ਜੇ ਕਰਕੇ ਉਹ ਵੀ ਬਚਦਾ ਰਹੇ, ਤੂੰ ਵੀ ਤੂੰ ਤੂੰ ਚਾਹੇ ਮੁੱਲ ਲੱਖ ਕਰ, ਦੋ ਲੱਖ ਕਰ, ਤੇਰੀ ਚੀਜ਼ ਹੈ, ਪਰ ਵੇਚਣ ਵਾਲੇ ਦਾ ਰਾਹ ਪਾ।
ਕਰਦੇ ਤੈਨੂੰ ਮੁੱਲ ਕਰਿਆ, ਹਾਂ ਜਾਂ ਨਾਲ ਮੁੱਲ ਕਰਿਆ। ਉਹ ਮੈਨੂੰ ਦੱਸੇਗਾ ਮੈਨੂੰ ਮੁੱਲ ਫੇਰ ਹੀ ਲੈ, ਮੈਂ ਫੇਰ ਦੱਸਿਆ ਮੈਨੂੰ ਫੇਰ ਹੀ
ਤੈਨੂੰ ਕੱਚੀ ਗੱਲ ਕਹੀ ਯਾਰ, ਫੜ ਕੇ ਲੈ ਜਾਣਾ।
ਮੈਨੂੰ ਦੱਸੇਗਾ ਫੇਰ ਬੜੇ ਕਿੱਥੇ
ਕੱਚੀ ਗੱਲ ਕਹੀ, ਫੜ ਕੇ ਲੈ ਜਾਣਾ। ਸਿੱਧੀ ਦਲਾਲੀ, ਕੋਈ ਵੱਡਾ ਕੰਮ ਨਹੀਂ। ਬੋਲੀ ਬੋਲੀ ਗਿਆ।
ਉਹ ਮੈਨੂੰ ਦੱਸਿਆ ਫੇਰ ਹੀ ਯਾਰ।
ਕਿੰਨੇ ਦੀ ਯਾਰ? ਹਾਂ ਜਾਂ ਨਾ, ਕਿੰਨੀ ਫੜ ਕੇ ਲੈ ਆਇਆ ਵੀ ਐ ਫੜ ਕੇ ਲੈ ਛੱਡ, ਬੋਲ ਬੋਲ।
ਪਰ ਤੂੰ ਦੱਸ ਦੇ ਵੀ ਇੰਨੇ ਤੇਰੇ ਤੂੰ ਕਹੇ ਮੈਂ ਗੋਡੇ ਇੰਨੇ ਬੜੇ ਮੁੱਲ ਨਾ ਕਰ ਬਾਈ ਇੰਨੇ ਨਹੀਂ।
ਤੂੰ ਐ ਕਹੇ ਫੜ ਕੇ ਲੈ ਰਵਾਜ। ਉਹ ਠੀਕ ਹੈ ਗੋਲੀ, ਠੀਕ ਹੈ, ਉਹ ਠੀਕ, ਉਹ ਗਲਤ ਨਹੀਂ ਗਿਆ ਹੈ।
ਚਾਲੀ ਹਜ਼ਾਰ ਦੀ, ਚਾਲੀ ਦੀ ਵਾਹ ਤੇਰੇ
ਹੋਰ ਯਾਰ ਗਲਤ ਗਿਆ, ਉਹ ਠੀਕ ਹੈ।
ਬੰਦ ਲਾਈ ਬਾਰੇ ਵੀ ਸੱਠ ਪੈਂਹਠ ਲਾਈ ਪਈ ਹੈ।
ਕਿੰਨੇ ਦੀ ਫਿਰ ਐਂਡ? ਕੋਈ ਰਾਹ ਵੀ ਪਾ ਦਿਓ ਯਾਰ, ਐਡਾ ਤਾਂ ਇੱਧਰ ਝਾਕ ਕੇ ਗੱਲ ਤਾਂ ਕਰ ਲੈ, ਕਿੰਨੇ ਦੀ ਹੋਊ ਯਾਰ।
ਉਹ ਨਹੀਂ ਹੁੰਦੀ ਬਾਬਾ ਯਾਰ, ਤੂੰ ਕੋਈ ਮੂੰਹ ਚੋਂ ਮੱਛੀਆਂ ਭਾਲਦਾ ਕੋਈ ਮਿਲਣਗੀਆਂ, ਦਰਾਜ ਦੀ ਮੱਛੀਆਂ ਮਿਲਣਗੀਆਂ।
ਐ ਫਿਰ ਸਿਉਣਾ ਵੀ ਨਹੀਂ ਮਿਲਦਾ ਉਹਦੇ ਚੋਂ ਜਿਹੜਾ ਤਾਂ ਆਉਂਦੇ ਵੀ ਕੂਗਾ। ਬੋਲ ਬੋਲ, ਕਿੰਨੇ ਦੀ?
ਬਸ ਤੇਰੇ ਕਰਕੇ ਵੇ, ਤੇਰੇ ਕਰਕੇ ਤੇਰੇ ਕਰਕੇ ਰਿਖੀ ਰਿਖੀ
ਕਿੰਨੇ ਦੀ ਯਾਰ? ਐਂਡ ਕਿੰਨੇ ਦਾ? ਹਾਂ ਜਾਂ ਨਾ, ਹਾਂ ਜਾਂ ਨਾ। ਹਾਂ, ਕੋਈ ਰਾਹ ਵਾਲੀ ਗੱਲ ਕਰਦੇ ਯਾਰ, ਤੈਨੂੰ ਗਲਤ ਨਹੀਂ ਕਿਹਾ, ਸੌਦਾ ਲੈਣ ਵਾਲਾ ਜਾਂ ਕਸਮ ਲੱਗੀ ਪਈ।
ਬਰਾਲੀ ਹਜ਼ਾਰ ਵਾਰੀ ਕਹਾ, ਪੰਜਾਹ ਵਾਰੀ ਕਹਾ, ਰਿਖੀ ਦੀ ਜੱਸਿਆਂ ਨੂੰ ਹੀ।
ਲਓ ਜੀ,
ਕੀ
ਆਏ ਦੇਖ ਕਿੰਨੇ ਤੂੰ ਦੱਸ ਦੇ, ਕੋਈ ਚੱਕਰ ਨਹੀਂ ਆਪਾਂ।
ਨਹੀਂ ਭਲਾ ਇਹਨੇ ਤਾਂ ਮਾਂ ਦੇ ਪੁੱਤ ਨੇ ਕਦੇ ਹਾਈ ਨਹੀਂ ਕਰਨੀ ਨਾ ਨਗਾਤੀ ਕਰਨੀ ਕਰਨੀ।
ਬਸ।
ਦੇਖ ਲੈ ਜਿਵੇਂ ਕਿਆ ਫੜ ਕੇ ਲੈ ਜਾਂਦੇ।
ਇਹ ਤਾਂ ਨਗਾਤੀਆਂ ਦਾ ਘਰ ਹੈ।
ਗਲਤ ਨਹੀਂ ਕਿਹਾ।
ਨਕਾਤੀਆਂ ਕਿਉਂ ਆ ਆਈ ਜੰਨੇ ਮੁੱਲ ਕਰਦੇ ਕੋਈ ਗੱਲ
ਇਹ ਤਾਂ ਦੁੱਲੀ ਦੇ ਜਾਊਗੀ ਤੁਹਾਡੇ ਤੁਹਾਡਾ ਬਦਲ।
ਕਿਹਦੇ? ਚੱਲ ਕੋਈ ਨਹੀਂ, ਜੇ ਮਰਜ਼ੀ।
ਆਓ ਵਿਕਿਆ ਸੱਠ ਦਾ ਭੁਗਤਾ ਲਿਆ ਤੂੰ ਇਹ ਤੋਂ ਸਾਈ ਉਹ ਚੰਗੀ ਚੰਗੀ ਰਾਜਾ ਯਾਰ ਯਾਰ
ਕਿਹਦਾ? ਚੱਲ ਲੱਖ ਦਾ ਲੈ ਲਿਆ ਤੇ ਅਸੀਂ ਅਸੀਂ ਤੈਨੂੰ ਅਸੀਂ ਤੈਨੂੰ ਅਸੀਂ ਘੱਟ ਦਿੱਤੇ ਆ ਪਹਿਲੀ ਗਾਂ ਦੇ ਦਸ ਘੱਟ ਦਿੱਤੇ।
ਕਿਹੜੀ ਦਾ ਨਫਾ ਦਾ ਤਾਂ ਤਿੰਨ ਹਜ਼ਾਰ ਦੋ ਨਫਾ ਤੈਨੂੰ ਦੋ ਬਾਪੂ ਤਿੰਨ ਹਜ਼ਾਰ ਨਫਾ ਤੈਨੂੰ ਕਹਿੰਦਾ ਨਗਾਤੀਆਂ ਘਾਟ ਦੀ ਜਾਣ ਜਾਣ ਕੇ ਤੂੰ ਮਾਰੀ ਜਾਣਾ ਗੱਲਾਂ ਤੂੰ ਤਿੰਨ ਹਜ਼ਾਰ ਨਫਾ ਪਤਾ ਕਹਿੰਦਾ ਬੋਲ ਮਾਰੀ ਜਾਣਾ ਤੇਰੀ ਲੜਕੇ ਕਦੇ ਕਰੀ ਮੈਂ ਤਾਂ ਕੋਈ ਆਦਾ ਬੰਦਾ
ਕਿਉਂ ਅਸੀਂ ਦੋ ਤਿੰਨ ਹਜ਼ਾਰ ਪਿੱਛੇ ਵੇਚਦੇ ਆ? ਕੀ? ਓਏ ਬਸ ਉਹ ਡਾਕਟਰ ਆ। ਹਾਂ, ਨਾ ਨਾ ਅਸੀਂ ਕੋਈ ਨਫਾ ਨਹੀਂ ਲੈਣਾ, ਗਾਂ ਦੇਣੀ ਤੇ ਅਸੀਂ ਬੇਕਦਰੀ ਕਰਦੇ ਮੈਂ ਸੌਦਾ
ਰਵਾ ਲਾਉਂਦਾ ਦੇ ਬਾਲੇ ਚੰਗੇ ਲਾਏ ਰਵਾ ਲਾਉਂਦਾ।
ਤਲਾ ਯਾਰ। ਕਰੋ ਸੰਗਾ ਵੱਡੀ ਵੀਰ ਯਾਰ, ਕਰੋ ਸੰਗਾ ਯਾਰ ਸਾਰਾ। ਦੇਖ, ਗਲਤ ਨਹੀਂ ਕੀ, ਠੀਕ ਹੈ, ਹੋਣ ਦੇ। ਓਏ ਹੋਣ ਦੇ ਯਾਰ, ਕਿਵੇਂ ਜਿਵੇਂ ਕਿਹਾ ਕੋਈ ਹੋਰ ਹਜ਼ਾਰ ਪੰਜ ਸੌ ਦੀ ਘਾਟਾ ਕੱਢ ਦਨੇ।
ਉਹ ਬਾ ਨਹੀਂ ਹੁੰਦੀ ਯਾਰ। ਯਾਰ ਕੋਈ ਹਜ਼ਾਰ ਪੰਜ ਸੌ ਦੀ ਗੱਲ ਹੀ ਨਹੀਂ ਯਾਰ।
ਕਿੰਨੇ ਦੀ ਫਿਰ ਐਂਡ?
ਤੇਰੇ ਕਰਕੇ ਹਾਂ ਜਾਂ ਨਹੀਂ।
ਚਲੋ ਭਾਈ
ਸੱਠ ਦੀ
ਠੀਕ ਹੈ, ਗਲਤ ਨਹੀਂ ਕਿਹਾ, ਕੱਚੀ ਗੱਲ ਨਹੀਂ ਕਰੀ, ਕੱਚਾ ਕੰਮ ਨਹੀਂ ਕਰਿਆ।
ਤੇਰੇ।
ਹੋਣ ਦੇ ਵੀਰ ਮੇਰਾ, ਉਹ ਠੀਕ ਹੈ। ਚਲੋ ਜੀ, ਸਿੰਗਲ ਸਿੰਗਲ ਹੀ ਆ ਬੰਨ ਕੇ ਕਰੀਏ ਕੰਮ। ਕੀ ਮੁੱਲ ਬੜੇ, ਕਿਵੇਂ ਕੰਮ ਨਿਬੜੂ? ਬਸ ਟਾਈਮ ਟਾਈਮ ਲਗਾ।
ਇਹ ਮੁੱਲ ਇੱਕ ਲੱਖ ਵੀਹ ਹਜ਼ਾਰ ਦੀ।
ਇੱਕ ਵੀਹ ਇੱਕ ਤੀਹ ਕਰ, ਵੇਚਣੀ ਕਿ ਨਹੀਂ ਉਹ ਦੱਸ।
ਹਾਂ ਨਾ
ਹਾਂ ਜਾਂ ਨਾ? ਸਾਢੇ ਨੌ ਵਜੇ ਗਾਂਹ ਹੋ ਗਿਆ ਕਿ ਪਿਛਾਂਹ ਹੋ ਗਿਆ ਤੂੰ?
ਕੋਈ ਗੱਲ ਨਹੀਂ ਬਾਈ ਵੀ ਗਾਂ ਅਸੀਂ ਪਛਾਣ ਸਾਢੇ ਨੌ ਸਾਢੇ ਨੌ ਦੀ
ਯਾਰ ਤੂੰ ਆਹ ਲੰਮੀ ਪੀਂਘ ਨਾ ਪਾ ਬਾਈ, ਹੱਥ ਕਰ। ਹੋਰ ਕੋਈ ਬਾਤ ਘਾਟਾ ਕੱਢਾਂ?
ਸਮਾਰ ਕੇ ਦੱਸਦਾ ਮੈਂ ਮੈਂ ਬੰਦਾ ਜਾਣ ਨਹੀਂ।
ਤੂੰ ਤਾਂ ਬਹੁਤ ਅਣਜਾਣ ਆ, ਤੂੰ ਤਾਂ ਮੈਨੂੰ ਲੱਗਦਾ ਕਦੇ ਮੰਡੀ ਤੇ ਆਇਆ ਹੀ ਨਹੀਂ।
ਮੈਨੂੰ ਦਵਾਈ ਦੱਸੀ ਕਿਵੇਂ ਦਵਾਈ ਦੱਸ ਦੇ।
ਐਂ ਕਰ ਦੇਣਾ।
ਅੱਛਾ ਜੀ, ਆਪਣਾ ਪਤਾ ਨਹੀਂ ਹੁੰਦਾ ਹੀ ਇਹ ਕਸਰੀ ਹਜ਼ਾਰ ਦੋ ਹਜ਼ਾਰ ਦੀ ਇਹ ਤਾਂ ਮੇਲਾ ਲੁੱਟ ਗਿਆ।
ਕਿੰਨੇ ਦਾ ਹੋਊ ਮੇਰਾ ਐਂ ਲਿਖ ਕੇ ਪਾਏ ਯਾਰ ਅਸੀਂ। ਤੂੰ ਦੱਸੇਗਾ ਵੀ ਕੋਈ ਰਾਹ ਪਾ, ਉਹ ਰਾਹ ਪਾ ਯਾਰ, ਕਿੰਨੇ ਦੱਸੇਗਾ ਕਿੰਨੇ?
ਨਾ ਮੈਂ ਬਾਬਾ ਬਾਈ ਬਾਈ ਪਤਾ ਗੱਲ ਕੀ ਹੈ?
ਹਾਂ ਗੱਲ ਬੋਲ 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 ਕੇ ਇਹਦੇ ਚ ਦੱਸ ਕਿੰਨੇ ਦੀ
ਓਏ ਅੱਛਾ ਸੌਦਾ ਹੋਣਾ ਹੀ ਆਪਣਾ ਬਾਈ ਯਾਰ, ਮੈਨੂੰ ਐ ਦੂਰ ਦਿੱਲੀ ਦਿੱਲੀ ਦੂਰ ਬਾਈ ਯਾਰ।
ਯਾਰ। ਹੁਣ ਗੱਲ ਤੇ ਦਿੱਲੀ ਨੇੜੇ ਕਿਵੇਂ ਹੋਊ?
ਜਿਹੜੇ ਹੁੰਦੀ ਬਾਈ ਯਾਰ।
ਲੋਕ ਤਾਂ ਤੁਰ ਕੇ ਵਾਗੇ ਦਿੱਲੀ। ਕਿਉਂ ਬਈ, ਹੈਂਡੀਕੈਪਟ ਵੀ ਵਾਗੇ ਸਾਈਕਲਾਂ ਤੇ।
ਹਾਂ ਮੇਰੀ ਸਾਡੇ ਨੌ ਦੀ ਸਾਡੇ ਸਾਡੇ
ਬੋਲੀ ਬੋਲੀ, ਕਿੰਨੇ ਦੀ ਹੋਊ ਯਾਰ? ਉਹ ਕਿੰਨੇ ਦੀ ਹੋਊ? ਹਾਂ, ਉਹ ਆ ਕਿੰਨੇ ਦੀ ਹੋਊ ਯਾਰ? ਆਹ
ਇਹ ਹੁਣ ਤਾਂ
ਲਓ ਜੀ, ਆਏ ਆਏ ਤੇ ਆ ਉੱਤੇ ਹੋ ਗਈ ਨਾਸਰ ਜੋੜ ਦੀ। ਦੇਖ ਦੇ ਲਾ ਕੋਈ ਪੰਜ ਹਜ਼ਾਰ, ਉਹ ਭਾਈ ਹਜ਼ਾਰ ਪੰਜ ਸੌ ਦੀ ਹੋਰ ਘਾਟਾ ਕੱਢ ਗਏ, ਕੋਈ ਹੋਰ ਘਾਟ ਦਸ ਰੁਪਏ ਕੱਢ ਦਨੇ। ਕਿੰਨੇ ਦੀ ਐਂਡ? ਚਲੋ ਜੀ, ਕਿੱਧਰ ਗਿਆ? ਠੀਕ ਹੈ, ਕਿੰਨੇ ਦੀ ਕਰ ਦਈਏ? ਹਾਂ ਨਾਲ ਹੀ, ਹਾਂ ਨਾਲ ਹੀ ਗੱਲ ਨਿਬੜੀ।
ਕਿੰਨੇ ਦੀ? ਸਾਡੇ ਵਿੱਚ ਹਾਂ ਨਾ।
ਓਏ ਹਾਂ ਨਾਲ ਹੀ ਗੱਲ ਕਹਿ ਯਾਰ, ਭਾਈਆਂ ਬੰਦੀ ਕਹੇ ਵੀ ਫੜ ਕੇ ਕੋਈ ਜਾਇਜ਼ ਵਾਲੀ ਗੱਲ ਕਰ, ਜਾਇਜ਼ ਭਾਈਆਂ ਬੰਦੀ ਵਾਲੀ ਗੱਲ ਵੀ ਹਾਂ ਭਾਈ ਐ ਹੋਊਗਾ ਕੰਮ।
ਬਸ ਇੱਕੋ ਹੀ ਹੱਥ ਕਹਿ ਦੇ ਬਸ। ਬਸ ਤੈਨੂੰ ਕਹਿ ਤਾ ਬਸ ਸਾਰੇ ਲਿਖ ਦੇ। ਬਸ ਤੈਨੂੰ ਕਹਿ ਤਾ। ਬਸ ਤੇਰੇ ਪਤਾ ਲੱਗੇ ਹੁਣ ਦੱਸ।
ਮੈਂ ਤਾਂ ਨਾ ਲੈ ਜਾਂਦੇ ਫਿਰ।
ਨਹੀਂ।
ਕਿੰਨੇ ਦੀ ਫਿਰ?
ਬਸ ਤੈਨੂੰ ਕਹਿ ਤਾ ਹੁਣ ਤੂੰ ਉਹਦੇ ਗਾਲ।
ਉਹ ਐਂਡ ਕਿੰਨਾ ਹੁੰਦਾ ਯਾਰ? ਉਹ ਐਂਡ ਐਂਡ ਕਿੰਨੇ? ਹਾਂ ਜਾਂ ਨਾਲ ਹੀ?
ਬਸ ਹਜ਼ਾਰ ਹੋਰ ਕੱਟ ਸਕਦਾ ਤੇਰਾ।
ਓਏ ਹਜ਼ਾਰ ਮੈਥੋਂ ਹਜ਼ਾਰ ਹੋਰ ਲੈ ਲਈ, ਲੈ ਮੈਥੋਂ ਦੋ ਲੈ ਲਈ ਹੋਰ।
ਨਹੀਂ ਨਹੀਂ ਹੋਰ ਯਾਰ। ਨਹੀਂ ਯਾਰ।
ਕਿੰਨੇ ਦੀ ਯਾਰ?
ਬਸ ਕਹਿ ਤਾ ਹੁਣ ਤੈਨੂੰ।
ਕੋਈ ਲਾਸਟ ਵਾਲੀ ਗੱਲ ਕਰਕੇ ਮੋੜਿਆ ਕਰ ਭਾਈ ਯਾਰ।
ਨਹੀਂ ਯਾਰ।
ਐਂ ਕਹਿ ਭਾਈ ਬੰਦੀ ਬਾਈ ਬਾਈ ਆ ਤੇਰੀ ਖਤਰਾ ਇੰਨੀ ਦੀ ਲਾਸਟ ਬਸ।
ਬਸ ਤੈਨੂੰ ਕਹਿ ਹੁਣ ਤਾਂ ਤੈਨੂੰ ਕਹਿ ਤਾ ਯਾਰ, ਗੱਲ ਐ ਹੁੰਦੀ ਨਹੀਂ ਹੁੰਦੀ ਹੋਰ ਮੈਂ।
ਕਿੰਨੇ ਦੀ ਹੋ ਫਿਰ ਯਾਰ? ਹੋਣ ਵਾਲੀ ਗੱਲ ਨਹੀਂ।
ਉਹਦੀ ਗੱਲ ਰਿਖੋ ਬਾਹਰ ਹੀ ਹੋਣੀ ਹੈ, ਕੁਝ ਕਰਨਾ ਕਿ ਜੇ ਮਰਜ਼ੀ ਕਰ।
ਨਹੀਂ, ਬੜਾ ਦੂਰ ਹੈ, ਅੰਦਰ ਵਾਲੇ ਪਾਸੇ ਹੁੰਦਾ ਕੰਮ ਕਰਦੇ, ਅੰਦਰ ਵਾਲਾ ਅੰਦਰ ਆ ਜਿਹਦਾ ਵੇਚਣੀ ਐਵੇਂ ਕ- ਖਰਚਾ ਪੱਠਾ ਬਹੁਤ ਪੈਂਦਾ, ਪੰਜ ਸੱਤ ਹਜ਼ਾਰ ਰੁਪਏ ਸਾਨੂੰ ਖਰਚਾ ਪੈ ਜਾਂਦਾ।
ਅੰਦਰ ਨਹੀਂ, ਅੰਦਰ ਅੰਦਰ ਉਹ ਗੱਲ ਹੀ ਨਾ ਕਰ। ਫੇਰ ਨਹੀਂ ਨਹੀਂ ਯਾਰ, ਉਹ ਤਾਂ ਬਾਹਰ ਹੋ। ਤੈਨੂੰ ਛੱਡਦਾ ਤਾਂ ਹੈਰਾ ਤਾਂ।
ਬੋਲੀ ਬੋਲੀ
ਬੋਲ, ਤੂੰ ਬੋਲ ਪੱਕਾ।
ਐ ਐ ਕਰ ਦੇਣਾ।
ਨਹੀਂ ਆਏ।
ਦੇਖ, ਕੱਚੀ ਨਹੀਂ, ਗਲਤ ਨਹੀਂ ਗਿਆ ਹੁਣ ਦੇਖ। ਠੀਕ ਹੈ, ਕਿੰਨੇ ਦਾ ਫਿਰ ਕੋਈ ਰਾਹ ਕਹਿ ਮੋੜ ਕਿੰਨੇ ਦੀ?
ਨਾ। ਹੁਣ ਤੈਨੂੰ ਕਹਿ ਤਾ ਹੁਣ ਤੈਨੂੰ ਉਹ ਤੈਨੂੰ ਕਹਿ ਤਾ ਬਸ, ਹੁਣ ਤੂੰ ਕਰ। ਤੂੰ ਤੈਨੂੰ ਕਹਿ ਤਾ ਬਸ, ਮੈਂ ਹੋਰ ਤੈਨੂੰ ਨਹੀਂ ਨਾ।
ਗਲਤ ਨਹੀਂ ਗਿਆ, ਕੱਚੇ ਨਹੀਂ ਲਾਏ ਹੁਣ, ਵਹਿਮ ਆ ਹੁਣ ਤਾਂ ਤੇਰਾ, ਤੇਰੀ ਮਰਜ਼ੀ ਹੈ ਭਰਾਵਾ।
ਨਹੀਂ ਨਹੀਂ
ਦੇਖ ਠੀਕ ਹੈ, ਜੈ ਜਾ ਵੱਡੇ ਵੀਰ।
ਨਹੀਂ। ਹੋਰ ਤੇ
ਠੀਕ ਹੈ, ਤੋੜ ਲਈ, ਤੋੜ ਕੇ ਦੇਖੀਏ ਤਾਂ ਗਲਤ ਨਹੀਂ ਗਿਆ।
ਦੇਖ ਲਾ।
ਨਹੀਂ, ਦੇਖ ਲਈ ਬੈਠ, ਦੇਖੀ ਅਸੀਂ ਸਵੇਰ ਦੇ ਵੇਖੀ ਵਾ, ਗਲਤ ਨਹੀਂ ਗਿਆ ਹੁਣ ਦੇ। ਠੀਕ ਹੈ, ਓਕੇ ਜੀ। ਬਾਰਾਂ ਸਾਢੇ ਬਾਰਾਂ ਦੀ ਕਹਤਾ ਯਾਰ। ਓਕੇ ਜੀ, ਬਾਰਾਂ ਸਾਢੇ ਬਾਰਾਂ ਦੀ ਕਹਤਾ ਯਾਰ।